सरकार चाहे अखौती चाहे कांग्रेस झारूद दल कोई शक नहीं है कि किसी ने सामान इंसाफ नहीं देता दे। मामले में ईस तो सी और ईस कारण ही ਸੋਤ ਸੰਗਰ ਨੂੰ ਉਸ ਵੇਲੇ ਪੰਡਤ ਕਹੇ ਜਾਣ ਵਾਲੇ ਵਿਦਵਾਨ ਨੂੰ ਸਵਾਲ ਕੀਤਾ ਗੁਰੂ ਹਰਗੋਬਿੰਦ ਸਾਹਿਬ ਦੇ ਪਾਸ ਤੇ ਪਾਸ ਸਾਹਿਬੇ ਤੱਕਾ ਤੇ ਕਿ ਉਹ ਤਾਕਤ ਦਾ ਜਲਾਓ ਇੰਨਾ ਵੱਡਾ ਸੀ ਕਿ ਉਹ ਨਾ ਨਹੀਂ ਹੈ ਇਹਨਾਂ ਨੂੰ ਪੁੱਛਿਆ ਉਹ ਗੋੜੀ ਦੇ ਧੰਨਵਾਦ ਨਾਲ ਕਿਹਾ ਗੋੜੀ ਚਲਾਉਣ ਵਾਲੇ ਸੁਮੇਤ ਜੜਿੰਗ ਨੂੰ ਬੀਜੀ ਪਾਇਆ ਗਲਤੀ ਕੀਤੀ ਕਹਿੰਦੇ ਹਾਂ ਮਦਲ ਖਾਰੇ ਜਿਹੜੇ ਜਵਾਬ ਸੀ ਤੋਂ ਉੱਥੋਂ ਦੇ ਦਿੱਤੇ ਤੇ ਹੁਣ ਉਹ ਪੱਤਰਕਾਰ ਨੂੰ ਕਹਿੰਦੇ ਆ ਕਿ ਮੈਂ ਤਾਂ ਉਹਨੂੰ ਗੋਰਾ ਹੋ ਗਿਆ ਉਹ ਗੋਰਾ ਪਤਾ ਕਿਨੇ ਕੀਤਾ ਉਹ ਗੁਰ ਹਰਗੋਬਿੰਦ ਸਾਹਿਬ ਦੇ ਪਾਤਸ਼ਾਹ ਦੀ ਕਿਤਾਹ ਕੋਈ ਤੇ ਕਿਸੇ ਦੀ ਹਿੰਮਤ ਨਹੀਂ ਹੈ ਕਿ ਝੂਠ ਬੋਲ ਦੇ ਦੁਨੀਆ ਦੀਆਂ ਅਦਾਲਤਾਂ 'ਚ ਝੂਠ ਬੋਲਿਆ ਜਾਂਦਾ ਹੈ ਕੱਲ ਵੀ ਜਾਂਦਾ ਹੈ ਪਰ ਸ੍ਰੀ ਹਰਗੋਬਿੰਦ ਸਾਹਿਬ ਦੇ ਪਾਤਸ਼ਾਹ ਦੀ ਅਦਾਲਤ ਜਿਨ ਉੱਤੇ ਸ੍ਰੀ ਅਕਾਲ ਪੁਰਖ ਦਾ ਸਤਿਕਾਰ ਹੈ ਕੋਈ ਝੂਠ ਬੋਲਿਆ ਨਹੀਂ ਜਾ ਸਕਦਾ ਸੁਰ ਹਰ ਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਨੇ ਸਾਸਤਰ ਭਾਇਆ ਇਹਨਾਂ ਦੇ ਨੂੰ ਇਹ ਗੱਲ ਵੱਖਰੀ ਹੈ ਕਿ ਬਾਅਦ ਵਿੱਚ ਜਦ ਉਸ ਕੋਲ ਕੋ ਇਹ ਮੁਖਸਰਤਾ ਹੋ ਰਖਾ ਉਹ ਸਜ਼ਾ ਅੰਥ ਨਹੀਂ ਰਹੀ ਧਾਮ ਬੇਸੀ ਦੇ ਵਿੱਚ ਜਿਹੋ ਸਗਰ ਬਿਤੀ ਜਾ ਸਕਦੀ ਹੈ ਜਿਸ ਦੀ ਅਸੀਂ ਸੋਚ ਕਟੋ ਕਟੋ ਸੀ ਉਹ ਦੇਰ ਤੱਕ ਚੱਲ ਕੇ ਪਤਾ ਕਰੀਏ ਉਹ ਕੰਮ ਲੈਣ ਹੋਏ ਮੈਨੂੰ ਕੋਈ ਵੀਰ ਮਲੇ ਕਹਿੰਦੇ ਸੀ ਸਰਦਾਰ ਸੁਖਬੀ ਸਿੰਘ ਬਾਦਲ ਦੇ ਇੱਕ ਬੰਬੇ ਦੀ ਕੰਪਨੀ ਨਾਲ ਕਿਸੇ ਨੂੰ ਪਗਾਵ 500 ਰੁਪਏ ਤੋਂ 1 ਕਰੋੜ ਰੁਪਇਆ ਮਹੀਨਾ ਦਿੱਤਾ ਜਾ ਰਿਹਾ ਹੈ ਮੇਰੇ ਸੇਖ ਦੇਖ ਲਈ ਤੇ ਕਾ ਜਾਵੇ ਉਹ ਕੰਪਨੀ ਉਹ ਪੈਸੇ ਇਹਦੇ ਵੱਟੀ ਕਿਰਤੀ ਦੇ ਵਿੱਚ ਯਾਹ ਲਖ ਕਰੋ ਉਹੋ ਤਾਂ ਕਿ ਨਿਦਾਰ ਕਿਉਂ ਦਿੱਤਾ ਜਾ ਰਿਹਾ ਕਹਿੰਦੇ ਜੀ ਉਹਦੀ ਪਰਸਨੈਲਿਟੀ ਜਿਹੜੀ ਉਹ ਡਵੈਲਪ ਕਰ ਲਈ ਹੈ ਪੰਜਾਬ ਦੇ ਅੰਦਰ ਉਹਨੂੰ ਫਿਰ ਬੱਦਲੇ ਕਿਤੇ ਵਿੱਚ ਪੰਜਾਬ ਪ੍ਰਸਤ ਪੰਥ ਪ੍ਰਸਤ ਕੌਮ ਪ੍ਰਸਤ ਉਸ ਕੰਪਨੀ ਨੇ ਸਾਬਿਤ ਕਰਨਾ ਨੈਰੇਟਿਵ ਬਣਾਇਆ ਕਰਨ ਵਾਲੇ ਸੋਸ਼ਲ ਮੀਡੀਆ ਦੇ ਉੱਤੇ ਕਿ ਸਰਦਾਰ ਸੁਖਬੀਰ ਸਿੰਘ ਵਰਗਾ ਪੰਜਾਬ ਪ੍ਰਸਤੁਤ ਤੇ ਪਰਸਤ ਕੋਈ ਬੰਦਾ ਨਹੀਂ ਹੋ ਸਕਦਾ ਇੱਕ ਵੀ ਕੋਲ ਬੈਠਾ ਕਹਿੰਦਾ ਤੁਹਾਨੂੰ ਪਤਾ ਹੈ ਉਹ ਕੰਪਨੀ ਕਿਹੜੀ ਹੈ ਥੋੜਾ ਬੋਲ ਆ ਕਹਿੰਦਾ ਤੁਹਾਨੂੰ ਪਤਾ ਹੈ ਕੰਪਨੀ ਕਿਹੜੀ ਹੈ ਤੇਨੇ ਪਤਾ ਨਹੀਂ ਕੰਪਨੀ ਕਿਹੜੀ ਹੈ ਕਹਿੰਦੇ ਕਿਉਂ ਕੁਝ ਵੀ ਹੱਦ ਤੱਕ ਨਹੀਂ ਉਹ ਕਹਿੰਦੇ ਅਸੀਂ ਹੱਦ ਤੱਕ ਨਹੀਂ ਕਰ ਲਈ ਉਹ ਔਰੰਗਜ਼ੇਬ ਦੀ ਕਬਰ ਕੋਲ ਤੇ ਕੁੱਲ ਜੇ ਰਸਤੇ ਹਨ ਉਹ ਭਾਲ ਦੇ ਦੇ ਉਸ ਕੰਮ ਤੇ ਵੀ ਜੇ ਸਰਦਾਰ ਸੰਦੀਪ ਸਿੰਘ ਬਾਦਲਪੁਰਖ ਤੋਂ ਤਾਂ ਬਣ ਸਕਦਾ ਫਿਰ ਔਰੰਗਜ਼ੇਬ ਵੀ ਬਣ ਸਕਦਾ ਹਾਂ ਦੇ ਵੀ ਔਰੰਗਜ਼ੇਬ ਨੂੰ ਬਣਾਵਾਂ ਅਸੀਂ ਕੰਮ ਕਿਹਨਾਂ ਹੱਦ ਤੱਕ ਸੋਸ਼ਲ ਮੀਡੀਆ ਦੇ ਰਾਹੀਂ ਪੈਸਾ ਖਰਚ ਕਰਕੇ ਇਹ ਸਰਮਾਇਆ ਦਾ ਮੂਲ ਸਾਡੇ ਗਰੇ ਨੂੰ ਡਿਸਟਰਬ ਕਰੇ ਆਲਰੇਡੀ ਸਰਕਾਰ ਮੌਜੂਦਾ ਚੱਲ ਰਹੀ ਹੈ ਇਹ ਨਹੀਂ ਵੀ ਸੋਸ਼ਲ ਮੀਡੀਆ ਰਾਹੀਂ ਸਾਡੇ ਸਮਾਗਮ ਕੱਚੇ ਕੀਤਾ ਤੇ ਸਾਡੇ ਤੋਂ ਬੋਲਦਾ ਨਹੀਂ ਹੈ ਔਰ ਸਭ ਤੋਂ ਵੱਧ ਪੈਸਾ ਸੋਸ਼ਲ ਮੀਡੀਆ ਚਲਾਉਣ ਲਈ ਇਸ ਮਧੂਤਾ ਚਾਲੂ ਤਾਂ ਨੂੰ ਸਾਡੇ ਐਨਆਰਆਈ ਤੇ ਹੁਣ ਬਸਟਾਰ ਹੈ ਇਹਦੇ ਲਈ ਦਿੱਤਾ ਇਸ ਲਈ ਦਿੱਤਾ ਵੀ ਇਹ ਸਰਕਾਰ ਆਉਗੀ ਤੇ ਬਸਟਰ ਦਿੱਲੀ ਜਾਉਗੀ ਉਹਦੇ ਪਰਵਰਤਨ ਕਰੂਗੀ ਸਾਨੂੰ ਇਨਸਾਫ ਦੇਊਗੀ ਪਰ ਇਸ ਮਨੁੱਖ ਤੋਂ ਕਈ ਵੀਰਾਂ ਨੇ ਬੋਲਿਆ ਬਿਲਕੁਲ ਵਿਰੋਧ ਕਰ ਇਹ ਇਹੋ ਸਮਝੂਤਾ ਢਾੜੂ ਦਾ ਸਰਕਾਰ ਦੇ ਵੀ ਅਨਸਾਰ ਚਾਹ। ਗੁਰਬਾਣੀ ਦੇ ਵਿੱਚ ਇੱਕ ਪੰਗਤੀ ਹੈ ਹੌਸਲਾ ਨਹੀਂ ਛੱਡਣਾ ਕਈ ਕਰ। ਜਿਆਸੀ ਬੜੇ ਘੱਟ ਰਹਿ ਕੇ ਜਵਾਨ ਅਪਾਉਣ ਵਾਲੇ। ਕੁਰਬਾਨੀ ਦੇ ਵਿੱਚ ਇੱਕ ਪੰਗਤੀ ਹੈ ਦਾਵਾ ਅਗਨ ਬਹੁਤ ਧ੍ਰਣ ਚਾਲੇ ਕੋਈ ਹਰਿਆ ਭੂਰਾ ਹੈ। ਜੰਗਲਾਂ ਨੂੰ ਅੱਗ ਲੱਗ ਜਾਂਦੀ ਹੈ ਸਾਰਾ ਜੰਗਲ ਸਵਾਹ ਹੋ ਜਾਂਦਾ ਹੈ ਰਾਖ ਹੋ ਜਾਂਦੇ ਪਰ ਕੋਈ ਸਬਾਹ ਦੇ ਪਿੱਛੇ ਕਿਤੇ ਕੋਈ ਹਰਾ ਬੂਟ ਜਿਹੜਾ ਹੈ ਉਹ ਰਹਿ ਜਾਂਦਾ ਹੈ ਜਿਹੜਾ ਹੋਂਦ ਉਸ ਜੰਗਲ ਨੂੰ ਸਥਾਪਿਤ ਕਰ ਇਕ ਗੱਲ ਸਰਕਾਰਾਂ ਨੂੰ ਸਮਝ ਲੈਣੀ ਚਾਹੀਦੀ ਹੈ ਕਿ ਸਿੱਖਾਂ ਦਾ ਬੀਜ ਕਦੇ ਨਾਸ ਨਹੀਂ ਕੀਤਾ ਜਾ ਸਕਦਾ ਨਾ ਹੋਣਾ ਬੀਜ ਕਦੇ ਨਾਸ ਨਹੀਂ ਹੁੰਦਾ ਇੱਕ ਵਾਰ ਤੋ ਕਹੀ ਜੇ ਬਾਹਲੇ ਇਲਾਕੇ ਦੇ ਵਿੱਚ ਜਾਣ ਦਾ ਮੌਕਾ ਮਿਲਿਆ ਉਹਨੇ ਦੇਖਿਆ ਕਿ ਜਿਹੜੇ ਉੱਤੇ ਬਹੁਤ ਸਾਰੇ ਜਿਹੜੇ ਨਾ ਉਹ ਹਰੇ-ਹਰੇ ਫੁੱਟੇ ਜਿਹੜੇ ਨੇ ਉਹ ਪੈਦਾ ਕਿਤੇ ਨੇ ਪ੍ਰਕਾਰ ਉਹ ਪੁੱਛਿਆ ਵੀ ਇਹਦੇ ਉੱਤੇ ਦਾਦਾ ਹੋਏ ਸਰਕਾਰ ਨੇ ਇਹ ਬੀ ਖਿਲਾਇਆ ਕਹਿੰਦੇ ਨੇ ਬੀ ਨਹੀਂ ਖਿਲਾਇਆ ਸਰਕਾਰ ਨੇ ਕਹਿੰਦਾ ਪੌਣ ਦਿੱਤੀ ਹੈ ਤੇ ਬੀ ਕਿਥੋਂ ਕਹਿੰਦਾ ਬੀ ਤਾਂ ਆਪਣੇ ਆਪ ਹੀ ਪੈਦਾ ਹੋਉਂਦਾ ਹੈ ਉਹ ਵੀ ਆਪਣੇ ਆਪ ਪੈਦਾ ਨਹੀਂ ਹੋਇਆ ਉਹ ਹਜ਼ਾਰਾਂ ਸਾਲਾਂ ਤੋਂ ਲੱਖਾਂ ਸਾਲਾਂ ਤੋਂ ਈ ਮਿੱਟੀ ਦੇ ਵਿੱਚ ਮੌਜੂਦ ਸੀ ਜਦੋਂ ਉਹਨੂੰ ਪਾਣੀ ਮਿਲਿਆ ਉਸ ਤੋਂ ਈ ਕਦੇ ਨਹੀਂ ਮਰਦਾ ਤੇ ਖਾਲਸੇ ਦੇ ਬੀਜ ਨੂੰ ਮੁਕਾਉਣ ਦੀ ਤਾਕਤ ਦੁਨੀਆ ਦੀ ਕਿਸੇ ਸਰਕਾਰ ਤੇ ਹੈ ਨਹੀਂ ਜਦੋਂ ਮਾਹੌਲ ਬਣ ਗਿਆ ਜਦੋਂ ਪਾਣੀ ਮਿਲ ਗਿਆ ਅਸੀਂ ਫਿਰ ਪੈਦਾ ਹੋ ਗਏ ਸਾਡੇ ਤਾਂ ਬਡੇਰੇ ਇੱਕ ਹਫ਼ਤਾ ਪੜਦੇ ਰਹਿੰਦੇ ਸੀ ਮੰਨੂ ਸਾਡੀ ਦਾਤਰੀ ਅਸੀਂ ਮੰਨੂ ਦੇ ਸੋਏ ਉਹ ਜੋ ਜੋ ਸਾਨੂੰ ਵੱਢ ਦਾਲਤੀ ਦੂਰ ਪਵਾਇ ਗਈ ਸੁਖਬਰਾਵੰਦੀ ਬੋਲੀ ਮੇਰਾ ਬਾਕੀ ਤੋਂ ਗਿਆ ਮੈਂ ਲੱਭ ਸਮਾਂ ਨਹੀਂ ਲਿਆਣਾ ਕੱਲ ਤੀਰਪਾਲ ਸਿੰਘ ਵੀਰ ਸੁਖਦੇਵ ਸਿੰਘ ਅਸੀਂ ਬੈਠੇ ਸੀ ਅੱਜ ਦੇ ਇਸ ਪ੍ਰੋਗਰਾਮ ਦੇ ਵਿਚਾਰ ਕਰਦੇ ਸੀ ਤੇ ਸੋਚ ਲਈ ਸੀ ਕਿ ਆਪਾਂ ਇਹ ਜਨਮ ਲਾਉਣੀ ਹੈ ਜਿਹਨੂੰ ਨਾਮ ਤੇ ਖਾਣਾ ਕਹਿੰਦੇ ਆ ਫਿਰ ਚਲੇ ਜਾਣੇ ਆ ਫਿਰ ਸਾਲ ਬਾਅਦ ਆਉਣੇ ਆ ਫਿਰ ਦਿਨ ਮਨਾਉਣੇ ਆ ਦੋ ਚਾਰ ਵੀਰ ਕੇਸਾਂ ਦੀ ਫੈੜੀ ਕਰਦੇ ਕਿਉਂਕਿ ਇੱਕ ਉਤੀ ਚੀੜੀਆਂ ਦੀ ਸੂਚੀ ਬਣਾਈ ਤੇ ਉਸ ਕਮੇਟੀ ਨੂੰ 2 ਮਹੀਨੇ ਲਈ ਤੇ 7 ਮਹੀਨੇ ਲਈ ਤੇ ਕਿਹਾ ਗਿਆ ਕਿ ਇੱਕ ਦਸਤਾਵੇਜ਼ ਤਿਆਰ ਕਰੋ ਵਾਈਟ ਪੇਪਰ ਸੱਤ ਘੋੜੇ ਦੇ ਵਿੱਚ ਤੱਥ ਘੋੜੇ ਦੇ ਵਿੱਚ ਕਿ ਆਕਾਮੀ ਸਰਕਾਰ ਨੇ ਕਿੱਥੇ ਕਿੱਥੇ ਸਾਡੇ ਨਾਲ ਧੋਖਾ ਕੀਤਾ ਕਾਂਗਰਸ ਸਰਕਾਰ ਨੂੰ ਆਈ ਵਿਧੀਆਂ ਦੇ ਮੰਗਲੇ ਦੇ ਵਿੱਚ ਉਸ ਨੇ ਕਿੰਨਾ ਕਿੰਨਾ ਸਾਡਾ ਸਾਥ ਦਿੱਤਾ ਕਿੰਨਾ ਕਿੰਨਾ ਸਾਡੇ ਨਾਲ ਵਿਸ਼ਵਾਸ ਕਰ ਦਿੱਤਾ ਤੇ ਜਿਹੜੀ ਇਹ ਚਾਲੂਦਾਲ ਦੀ ਸਰਕਾਰ ਹੈ ਇਸ ਨੇ ਕਿੱਥੇ ਆ ਕੇ ਸਮਝ ਜਿਹੜਾ ਸੀ ਉਹ ਬੈਕਫ੍ਰੀਡ ਕੇ ਸਿੱਧਿਆ ਵਿਧੀਆਂ ਦੇ ਮੰਗਲੇ ਇਸ ਪਾਰਾਗ੍ਰਾਫ ਹਰ ਉਸ ਦਸਤਾਵੇਜ਼ ਦੇ ਵਿੱਚ ਕਿਹਾ ਹੈ ਉਹ ਕਾਨੂੰਨ ਤਰ ਹੁਵੇਦਰ ਹੋਵੇ ਪਰ ਵਿਦਵਾਨ ਪੈਕ ਕੇ ਜਿਹੜਾ ਹੈ ਉਸ 15 ਸਾਲਾਂ ਦੀਆਂ ਵਰਣ ਕਰੂਣ ਕੇ ਕਿਤਾਬਾਂ ਫਰੋਲ ਕੇ ਮੁਦਦ ਕਾਰੋਕਾਰੀ ਲੈ ਕੇ ਜਿੱਦ ਫੈਕ ਜਿਹੜਾ ਹੈ ਉਸ ਸਾਰਾ ਕੁਝ ਜਿਹੜਾ ਹੈ ਉਸ ਦਸਤਾਵੇਜ਼ ਤੇ ਵਿੱਚ ਦਰਜ ਕੀਤਾ ਜਾਏ ਤੇ ਉਹ ਦਸਤਾਵੇਜ਼ ਜਿਹੜਾ ਹੈ ਅਸੀਂ ਜਰ ਪੰਚ ਦੀ ਕਟਿਆਰੀ ਤੇ ਲੈ ਕੇ ਪਈ ਹੈ ਪੰਚ ਦੀ ਕਟਿਆਰੀ ਤੇ ਜੇ ਪੰਜਾਬ ਦੀ ਧਰਤੀ ਤੇ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੀ ਬੇਅੰਤ ਵੀ ਤਾਂ ਇਨਸਾਫ ਨਹੀਂ ਮਿਲਦਾ ਤੇ ਹੋਰ ਕਿੱਥੇ ਮਿਲਦਾ ਪੁਰਾਣੇ ਮਜ਼ਮੁਰਿਕ ਤਹਾਵਤ ਇੱਕ ਪੜਦੇ ਹੁੰਦੇ ਸੀ ਕਹਿੰਦੇ ਮੱਖੇ ਕੁੱਤੇ ਫਿਰ ਉਫੋਣ ਲੱਗਦੇ ਤੇ ਸ਼ਾਂਤ ਬੱਜਦੇ ਜੇ ਪੰਜਾਬੀ ਧਰਤੀ ਤੇ ਸਾਡੇ ਨਾਲ ਇਹ ਕੁਝ ਹੋਣ ਲੱਗ ਜੇ ਤੇ ਫਿਰ ਕੀ ਹੋਏਗਾ